ਅੱਜ ਦੇ ਹਾਲਾਤ ਇਦਾਂ ਦੇ ਬਣ ਚੁੱਕੇ ਆ ਵੀ ਹਰ ਗਲੀ, ਹਰ ਨੁੱਕੜ, ਇੰਸਟਾਗ੍ਰਾਮ, ਈਵਨ ਕਿ WhatsApp ਦੀ ਵੀ ਆਹ ਜਿਹੜੀਆਂ ਲੋਨ ਵਾਲੀਆਂ ਐਪਾਂ ਨੇ ਨਾ, ਇਹਨਾਂ ਦੀਆਂ ਐਡ ਚੱਲ ਰਹੀਆਂ ਨੇ। ਇੰਡੀਆ ਦੇ ਵਿੱਚ ਦਸ ਹਜ਼ਾਰ ਤੋਂ ਵੀ ਵੱਧ ਲੋਨ ਐਪਸ ਨੇ, ਪਰ ਜਿਵੇਂ ਤੁਸੀਂ ਕਹਿੰਦੇ ਹੋ ਨਾ ਵੀ ਤੁਹਾਡੇ ਕੋਲ ਕੋਈ ਇਨਕਮ ਪ੍ਰੂਫ ਨਹੀਂ ਹੈ, ਨੱਬੇ ਪਰਸੈਂਟ ਐਪਸ ਇਦਾਂ ਦੀਆਂ ਨੇ ਜਿਨ੍ਹਾਂ ਦੇ ਦਰਵਾਜ਼ੇ ਬੰਦ ਹੋ ਜਾਂਦੇ ਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਿਰਫ ਉਹੀ ਲੋਨ ਐਪਸ ਦੀ ਗੱਲ ਕਰਾਂਗੇ ਜਿਨ੍ਹਾਂ ਲਈ ਕੋਈ ਇਨਕਮ ਪ੍ਰੂਫ ਨਹੀਂ ਚਾਹੀਦਾ, ਤੇ ਵੀਡੀਓ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਨੂੰ ਮਜਬੂਰੀ 'ਚ ਕੋਈ ਨਾ ਕੋਈ ਲੋਨ ਲੈਣਾ ਪੈ ਜਾਂਦਾ ਹੈ, ਨਾ ਕਿ ਲਗਜ਼ਰੀ ਦੇ ਲਈ। ਤੇ ਅਸੀਂ ਹਜੇ ਵੀ ਇਹ ਰੈਕਮੈਂਡ ਨਹੀਂ ਕਰਦੇ ਵੀ ਤੁਸੀਂ ਕੈਜੂਅਲੀ ਜਾ ਕੇ ਕੋਈ ਵੀ ਇੰਸਟੈਂਟ ਐਪ ਤੋਂ ਲੋਨ ਲੈ ਲੇ। ਤੇ ਜੇਕਰ ਤੁਹਾਨੂੰ ਲੋਨ ਲੈਣਾ ਪੈ ਹੀ ਗਿਆ ਹੈ, ਤਾਂ ਕੋਸ਼ਿਸ਼ ਕਰੋ ਵੀ ਕਿਸੇ R B I approved company ਤੋਂ ਹੀ ਲੋਨ ਲਓ ਤੇ ਇਦਾਂ ਦਾ ਲੋਨ ਲਓ ਜਿਹਦੇ ਟਰਮਸ ਐਂਡ ਕੰਡੀਸ਼ਨ ਵੀ ਵਧੀਆ ਹੋਣ। ਪਰ ਤੁਸੀਂ ਟੈਨਸ਼ਨ ਨਾ ਲਓ, ਇਸ ਵੀਡੀਓ ਦੇ ਐਂਡ ਤੱਕ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਏਗਾ। ਹੁਣ ਇੰਸਟੈਂਟ ਲੋਨ ਐਪਸ ਨੂੰ, ਜਿਹੜੀਆਂ ਕਿ ਬਿਨਾਂ ਇਨਕਮ ਪ੍ਰੂਫ ਦੇ ਤੁਹਾਨੂੰ ਲੋਨ ਦੇ ਦਿੰਦੀਆਂ ਨੇ, ਇਹਨਾਂ ਨੂੰ ਦੋ ਕੈਟਾਗਰੀ 'ਚ ਰੱਖਿਆ ਜਾ ਸਕਦਾ ਹੈ। ਪਹਿਲੀਆਂ ਤਾਂ ਉਹ ਜਿਨ੍ਹਾਂ ਦੇ ਲਈ ਤੁਹਾਨੂੰ ਕੋਈ ਇਨਕਮ ਨਹੀਂ ਚਾਹੀਦੀ, ਪ੍ਰਾਇਮਰੀਲੀ ਸਟੂਡੈਂਟਸ ਹੋ ਸਕਦੇ ਆ, ਤੇ ਦੂਜੀ ਕੈਟਾਗਰੀ ਉਹ ਜਿੱਥੋਂ ਲੋਨ ਲੈਣ ਲਈ ਤੁਹਾਨੂੰ ਇਨਕਮ ਤਾਂ ਚਾਹੀਦੀ ਹੈ ਬਟ ਕੋਈ ਇਨਕਮ ਪ੍ਰੂਫ ਅਪਲੋਡ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹਨਾਂ ਦੋਨਾਂ ਹੀ ਕੈਟਾਗਰੀਜ਼ ਨੂੰ ਐਨਾਲਾਈਜ਼ ਕਰਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸੱਤ ਪਪੂਲਰ ਐਪਸ ਨੂੰ ਅਲੱਗ-ਅਲੱਗ ਅੱਠ ਕ੍ਰਿਟੀਕਲ ਫੈਕਟਰਸ ਤੇ ਕੰਪੇਅਰ ਕਰਾਂਗੇ, ਜਿਵੇਂ ਕਿ loan amount, eligibility, interest rate, tenure, processing fees, disbursement speed, late fees ਤੇ ਐਪ ਰੇਟਿੰਗ ਵਗੈਰਾ ਸਾਰਾ ਕੁਝ। ਸੋ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਵੀ ਇਹਨਾਂ ਇੰਸਟੈਂਟ ਲੋਨ ਐਪਸ ਤੋਂ ਤੁਹਾਨੂੰ ਮੈਕਸਿਮਮ ਕਿੰਨਾ ਲੋਨ ਮਿਲ ਸਕਦਾ ਹੈ, ਤੇ ਇਹਦੇ ਨਾਲ ਨਾਲ ਇਹ ਵੀ ਦੇਖਾਂਗੇ ਵੀ ਉਸ ਲੋਨ ਦਾ ਮੈਕਸਿਮਮ ਟੈਨਿਓਰ ਕਿੰਨਾ ਹੋ ਸਕਦਾ ਹੈ। ਹੁਣ ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਤੁਹਾਨੂੰ ਨਾਵੀ ਤੇ ਸਭ ਤੋਂ ਵੱਧ ਲੋਨ ਮਿਲ ਸਕਦਾ। ਉਸ ਤੋਂ ਬਾਅਦ ਆਉਂਦਾ Airtel Flexi, Lazy Pay, Money Tap ਤੇ ਕ੍ਰੈਡਿਟ ਬੀ, ਜਿੱਥੇ ਤੁਹਾਨੂੰ ਪੰਜ ਲੱਖ ਤੱਕ ਦਾ ਲੋਨ ਮਿਲ ਸਕਦਾ ਹੈ। ਉਸ ਤੋਂ ਬਾਅਦ ਆਉਂਦੇ ਆ ਐਮ ਪਾਕਟ ਤੇ ਪਾਕਟਲੀ, ਜਿੱਥੇ ਤੁਹਾਨੂੰ ਸਭ ਤੋਂ ਘੱਟ ਅਮਾਉਂਟ ਦਾ ਲੋਨ ਮਿਲਦਾ ਹੈ, ਤੇ ਉਹ ਇਸ ਲਈ ਕਿਉਂਕਿ ਇਹ ਮੋਸਟਲੀ ਸਟੂਡੈਂਟ ਫੋਕਸਡ ਐਪ ਨੇ ਜਿਨ੍ਹਾਂ ਦੇ ਕੋਲੇ ਕੋਈ ਆਪਣਾ ਇਨਕਮ ਸੋਰਸ ਨਹੀਂ ਹੁੰਦਾ। ਹੁਣ ਬਾਕੀ ਦੀਆਂ ਜਿਹੜੀਆਂ ਪੰਜ ਐਪਸ ਨੇ, ਉੱਥੇ ਤੁਹਾਨੂੰ ਇਨਕਮ ਸੋਰਸ ਤਾਂ ਚਾਹੀਦਾ ਹੈ ਬਟ ਕੋਈ ਇਨਕਮ ਪ੍ਰੂਫ ਜਿਵੇਂ ਕਿ ਸੈਲਰੀ ਸਲਿੱਪ ਵਗੈਰਾ ਐਦਾਂ ਦਾ ਕੁਝ ਵੀ ਅਪਲੋਡ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਹੁਣ ਜੇਕਰ ਗੱਲ ਕਰੀਏ ਟੈਨਿਓਰ ਦੀ, ਤਾਂ ਤਿੰਨ ਐਪਸ ਨੇ ਜਿਵੇਂ ਕਿ ਲੇਜ਼ੀ ਪੇ, ਏਅਰਟੈਲ ਫਲੈਕਸੀ ਤੇ ਨਾਵੀ, ਜਿੱਥੇ ਤੁਹਾਨੂੰ ਪੰਜ ਸਾਲ ਤੱਕ ਦਾ ਲੋਨ ਮਿਲ ਸਕਦਾ ਹੈ। ਉਸ ਤੋਂ ਬਾਅਦ ਆਉਂਦੀ ਹੈ ਕਿ ਮਨੀ ਟੈਪ, ਜਿੱਥੇ ਤੁਹਾਨੂੰ ਤਿੰਨ ਸਾਲ ਤੱਕ ਦਾ ਲੋਨ ਮਿਲ ਸਕਦਾ ਹੈ। ਕ੍ਰੈਡਿਟ ਬੀ ਤੇ ਤੁਹਾਨੂੰ ਦੋ ਸਾਲ ਤੱਕ ਦਾ ਲੋਨ ਮਿਲ ਸਕਦਾ ਹੈ। ਅਗੇਨ ਐਮ ਪਾਕਟ ਤੇ ਪਾਕਟਲੀ ਦੀ ਗੱਲ ਕਰੀਏ, ਉੱਥੇ ਤੁਹਾਨੂੰ ਅਮਾਉਂਟ ਦੇ ਨਾਲ ਨਾਲ ਟੈਨਿਓਰ ਵੀ ਕਾਫੀ ਘੱਟ ਮਿਲਦਾ ਹੈ। ਦੇਖਿਆ ਜਾਵੇ ਤਾਂ ਚਾਰ ਮਹੀਨੇ ਲੋਨ ਦਾ ਟੈਨਿਓਰ ਕੁਝ ਵੀ ਨਹੀਂ ਹੁੰਦਾ, ਬਟ ਅਗੇਨ ਫਿਰ ਇਹ ਉਹੀ ਐਪਸ ਨੇ ਜਿਹੜੀਆਂ ਸਟੂਡੈਂਟਸ ਨੂੰ ਟਾਰਗੇਟ ਕਰ ਰਹੀਆਂ ਨੇ, ਜਿਨ੍ਹਾਂ ਦੇ ਕੋਲ ਕੋਈ ਆਪਣਾ ਇਨਕਮ ਸੋਰਸ ਨਹੀਂ ਹੁੰਦਾ ਤੇ ਉਹ ਆਪਣੇ ਮੰਥਲੀ ਖਰਚਿਆਂ ਦੇ ਲਈ ਇਹਨਾਂ ਪਰਸਨਲ ਐਪਸ ਤੇ ਡਿਪੈਂਡੈਂਟ ਹੁੰਦੇ ਆ। ਹੁਣ ਆਪਾਂ ਦੇਖਦੇ ਹਾਂ ਵੀ ਇਹਨਾਂ ਐਪਸ ਤੇ ਤੁਹਾਨੂੰ ਕਿਹੜੇ-ਕਿਹੜੇ ਚਾਰਜੇਸ ਲੱਗਦੇ ਆ। ਹੁਣ ਇਸ ਟੇਬਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਆਲਮੋਸਟ ਸਾਰੀਆਂ ਹੀ ਐਪਸ ਦੇ ਨਾਲ ਅਸੀਂ ਇੰਟਰਸਟ ਦੀ ਰੇਂਜ ਦਿੱਤੀ ਹੋਈ ਹੈ। ਹਾਲਾਂਕਿ ਇਹਨਾਂ ਐਪਸ ਦੇ ਇਸ ਇੰਟਰਸਟ ਤੋਂ ਸਾਨੂੰ ਕੋਈ ਬਹੁਤਾ ਆਈਡੀਆ ਨਹੀਂ ਲੱਗਦਾ, ਕੋਈ ਕਲੀਅਰ ਕਲੈਰਿਟੀ ਨਹੀਂ ਮਿਲਦੀ ਹੈ। ਬੇਸ਼ੱਕ ਇਹਨਾਂ ਨੇ ਬ੍ਰੌਡਲੀ ਆਪਣੇ ਇੰਟਰਸਟ ਦੀ ਰੇਂਜ ਦਿੱਤੀ ਹੋਈ ਹੈ, ਪਰ ਸਾਨੂੰ ਕੋਈ ਵਧੀਆ ਜਿਹੀ ਪਿਕਚਰ ਕਲੀਅਰ ਨਹੀਂ ਹੋਏਗੀ। ਜੇਕਰ ਕੰਪੈਰੀਜ਼ਨ ਕੀਤਾ ਜਾਵੇ ਤਾਂ ਐਮ ਪਾਕਟ ਤੇ ਪਾਕਟਲੀ ਸਭ ਤੋਂ ਵੱਧ ਚਾਰਜੇਸ ਲਗਾ ਰਹੇ ਆ। ਉਹ ਇਸ ਕਰਕੇ ਕਿਉਂਕਿ ਫਿਰ ਇਹ ਸਟੂਡੈਂਟਸ ਨੂੰ ਟਾਰਗੇਟ ਕਰ ਰਿਹਾ ਜਿਨ੍ਹਾਂ ਦਾ ਕੋਈ ਆਪਣਾ ਸਿਬਲ ਸਕੋਰ ਨਹੀਂ ਹੁੰਦਾ, ਕੋਈ ਇਨਕਮ ਸੋਰਸ ਨਹੀਂ ਹੁੰਦਾ। ਪ੍ਰੋਸੈਸਿੰਗ ਫੀਸ ਦੀ ਗੱਲ ਕਰੀਏ ਤਾਂ ਸਿਰਫ ਨਾਵੀ ਹੀ ਇਦਾਂ ਦੀ ਐਪ ਹੈ ਜਿੱਥੇ ਤੁਹਾਨੂੰ ਜ਼ੀਰੋ ਪ੍ਰੋਸੈਸਿੰਗ ਫੀਸ ਚਾਰਜੇਸ ਲੱਗਦੀ ਹੈ। ਬਾਕੀ ਸਾਰੀਆਂ ਐਪਸ ਤੇ ਤੁਹਾਨੂੰ ਕੁਝ ਨਾ ਕੁਝ ਚਾਰਜੇਸ ਲੱਗਦੇ ਆ। ਕਿਸੇ ਦੇ ਫਲੈਟ ਚਾਰਜੇਸ ਨੇ, ਜਿਵੇਂ ਕਿ ਲੇਜ਼ੀ ਪੇ ਹੋ ਗਿਆ, ਕ੍ਰੈਡਿਟ ਬੀ, ਐਮ ਪਾਕਟ ਤੇ ਪਾਕਟਲੀ, ਤੇ ਬਾਕੀਆਂ ਦੇ ਜਿਵੇਂ ਵੇਰੀਏਬਲ ਚਾਰਜੇਸ ਨੇ, ਜਿਵੇਂ ਕਿ Airtel Flexi ਤੇ ਮਨੀ ਟੈਪ। ਪ੍ਰੀਪੇਮੈਂਟ ਦੀ ਗੱਲ ਕਰੀਏ ਤਾਂ ਉੱਥੇ ਵੀ ਸੇਮ ਹੀ ਕਹਾਣੀ ਹੈ, ਕਿਸੇ ਦੇ ਵੇਰੀਏਬਲ ਚਾਰਜੇਸ ਨੇ ਤੇ ਕਿਸੇ ਦੇ ਫਲੈਟ ਚਾਰਜੇਸ ਨੇ। ਹੁਣ ਇਹਨਾਂ ਚੋਂ ਤੁਹਾਡੇ ਲਈ ਕਿਹੜਾ ਐਪ ਸਹੀ ਰਹੇਗਾ, ਉਹ ਟੋਟਲੀ ਡਿਪੈਂਡ ਕਰਦਾ ਹੈ ਵੀ ਤੁਹਾਡਾ ਲੋਨ ਅਮਾਉਂਟ ਕਿੰਨਾ। ਬਟ ਆਪਾਂ ਫਿਰ ਵੀ ਇੱਕ ਐਗਜ਼ਾਮਪਲ ਲੈ ਕੇ ਚੱਲਦੇ ਹਾਂ ਵੀ ਮੰਨ ਲਓ ਤੁਸੀਂ ਪੰਜਾਹ ਹਜ਼ਾਰ ਦਾ ਲੋਨ ਲਿਆ ਸੀ ਛੇ ਮਹੀਨੇ ਦੇ ਲਈ ਤੇ ਉਹ ਲੋਨ ਤੁਸੀਂ ਇੱਕ ਮਹੀਨਾ ਪਹਿਲਾਂ ਪ੍ਰੀਪੇ ਕਰ ਰਹੇ ਹੋ, ਤਾਂ ਹੁਣ ਉੱਥੇ ਤੁਹਾਨੂੰ ਕੀ ਕੀ ਚਾਰਜੇਸ ਲੱਗਣਗੇ। ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਪ੍ਰੋਸੈਸਿੰਗ ਫੀਸ ਹੈ ਉਹ ਕ੍ਰੈਡਿਟ ਬੀ ਤੇ ਲੱਗਦੀ ਹੈ, ਉਸ ਤੋਂ ਬਾਅਦ Airtel Flexi ਤੇ ਮਨੀ ਟੈਪ। ਬਾਕੀ ਸਾਰਿਆਂ ਦੇ ਵਿੱਚ ਜਿਹੜੀ ਪ੍ਰੋਸੈਸਿੰਗ ਫੀਸ ਹੈ ਉਹ ਕਾਫੀ ਮੋਡਰੇਟ ਹੈ। ਨਾਵੀ ਦੇ ਵਿੱਚ ਤਾਂ ਜ਼ੀਰੋ ਪ੍ਰੋਸੈਸਿੰਗ ਫੀਸ ਲੱਗ ਰਹੀ ਹੈ, ਬਟ ਅਗੇਨ ਫਿਰ ਨਾਵੀ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦਾ ਸਿਬਲ ਸਕੋਰ ਸਾਢੇ ਸੱਤ ਸੌ ਤੋਂ ਉੱਪਰ ਹੈ, ਇੱਕ ਸਟੇਬਲ ਇਨਕਮ ਸੋਰਸ ਹੈ। ਬੇਸਿਕਲੀ ਨਾਵੀ ਦੇ ਕੋਲ ਜਿਹੜੀ ਪ੍ਰੋਫਾਈਲਸ ਨੇ, ਉਹ ਕਸਟਮਰ ਨੂੰ ਨਾਰਮਲ ਬੈਂਕ ਤੋਂ ਵੀ ਬੜੇ ਆਰਾਮ ਨਾਲ ਲੋਨ ਮਿਲ ਸਕਦਾ ਹੈ। ਪ੍ਰੀਪੇਮੈਂਟ ਦੀ ਗੱਲ ਕਰੀਏ ਤਾਂ ਐਜ਼ ਐਕਸਪੈਕਟਡ ਐਮ ਪਾਕਟ ਤੇ ਸਭ ਤੋਂ ਜ਼ਿਆਦਾ ਚਾਰਜੇਸ ਲੱਗ ਰਹੇ ਹੈ ਤੇ ਉਸ ਤੋਂ ਬਾਅਦ ਆਉਂਦਾ Airtel Flexi ਤੇ ਕ੍ਰੈਡਿਟ ਬੀ। ਇਦਾਂ ਦੀਆਂ ਤਿੰਨ ਐਪਸ ਨੇ, ਨਾਵੀ, ਲੇਜ਼ੀ ਪੇ ਤੇ ਪਾਕਟਲੀ, ਜਿਹੜੀਆਂ ਕਿ ਜ਼ੀਰੋ ਪ੍ਰੀਪੇਮੈਂਟ ਚਾਰਜੇਸ ਲਾਉਂਦੀਆਂ ਨੇ। ਤਾਂ ਹੁਣ ਆਪਾਂ ਦੇਖਦੇ ਹਾਂ ਇਹਨਾਂ ਐਪਸ ਦਾ ਐਲੀਜੀਬਿਲਟੀ ਕ੍ਰਾਈਟੇਰੀਆ। ਜਿਵੇਂ ਕਿ ਅਸੀਂ ਪਹਿਲਾਂ ਵੀ ਦੱਸਿਆ ਹੈ ਵੀ ਐਮ ਪਾਕਟ ਤੇ ਪਾਕਟਲੀ ਸਟੂਡੈਂਟ ਫੋਕਸਡ ਐਪ ਨੇ, ਮਤਲਬ ਇੱਥੇ ਤੁਹਾਨੂੰ ਲੋਨ ਲੈਣ ਦੇ ਲਈ ਇਨਕਮ ਪ੍ਰੂਫ ਤਾਂ ਛੱਡੋ, ਜੇਕਰ ਇਨਕਮ ਸੋਰਸ ਨਹੀਂ ਹੈ ਤਾਂ ਵੀ ਕੰਮ ਚੱਲ ਜਾਏਗਾ। ਪਰ ਧਿਆਨ ਰਹੇ ਵੀ ਜੇਕਰ ਤੁਹਾਡੀ ਉਮਰ ਬਾਈ ਤੇਈ ਸਾਲ ਤੋਂ ਉੱਪਰ ਹੈ, ਫਿਰ ਤੁਹਾਨੂੰ ਕੋਈ ਨਾ ਕੋਈ ਇਨਕਮ ਪ੍ਰੂਫ ਜ਼ਰੂਰ ਦਿਖਾਉਣਾ ਪਏਗਾ। ਹੁਣ ਏਜ ਦੀ ਗੱਲ ਕਰੀਏ, ਜੇਕਰ ਤੁਸੀਂ ਇੱਕੀ ਸਾਲ ਤੋਂ ਉੱਪਰ ਹੋ ਤਾਂ ਜ਼ਿਆਦਾਤਰ ਐਪਸ ਜਿਵੇਂ ਕਿ ਨਾਵੀ, ਲੇਜ਼ੀ ਪੇ, Airtel Flexi, credit B ਦੇ ਵਿੱਚ ਤੁਸੀਂ ਕੁਆਲੀਫਾਈ ਕਰ ਜਾਂਦੇ ਹੋ। ਮਨੀ ਟੈਪ ਦੇ ਵਿੱਚ ਤੁਹਾਡੀ ਘੱਟੋ ਘੱਟ ਉਮਰ ਤੇਈ ਸਾਲ ਹੋਣੀ ਚਾਹੀਦੀ ਹੈ। ਸਿਬਲ ਸਕੋਰ ਦੀ ਗੱਲ ਕਰੀਏ ਵੀ ਜੇਕਰ ਤੁਸੀਂ ਸਟੂਡੈਂਟ ਹੋ, ਤੁਹਾਡਾ ਕੋਈ ਸਿਬਲ ਸਕੋਰ ਨਹੀਂ ਹੈ, ਤਾਂ ਤੁਹਾਡੇ ਕੋਲੇ ਸਿਰਫ ਦੋ ਹੀ ਆਪਸ਼ਨ ਬਚਦੇ ਆ, ਐਮ ਪਾਕਟ ਤੇ ਪਾਕਟਲੀ। ਪਰ ਹਾਂ, ਜੇਕਰ ਤੁਹਾਡਾ ਸਿਬਲ ਸਕੋਰ ਛੇ ਸੌ ਤੋਂ ਸੱਤ ਸੌ ਦੀ ਰੇਂਜ ਦੇ ਵਿੱਚ ਹੈ, ਫਿਰ ਤੁਹਾਨੂੰ ਆਲਮੋਸਟ ਸਾਰੀਆਂ ਐਪਸ ਤੋਂ ਕੁਝ ਨਾ ਕੁਝ ਆਫਰ ਮਿਲ ਜਾਏਗਾ। ਹਾਂ, ਉਹ ਗੱਲ ਵੱਖਰੀ ਹੈ ਵੀ ਹਾਈ ਇੰਟਰਸਟ ਵਾਲਾ ਆਫਰ ਮਿਲੇਗਾ, ਪਰ ਕੁਝ ਨਾ ਕੁਝ ਮਿਲ ਜ਼ਰੂਰ ਜਾਏਗਾ। ਹੁਣ ਨਾਵੀ ਦੇ ਵਿੱਚ ਮਿਨੀਮਮ ਸਿਬਲ ਕ੍ਰਾਈਟੇਰੀਆ ਹੀ ਸਾਢੇ ਸੱਤ ਸੌ ਤੋਂ ਉੱਪਰ ਹੈ। ਸੱਚ ਦੱਸਾਂ ਤਾਂ ਨਾਵੀ ਸਿਰਫ ਉਹਨਾਂ ਕਸਟਮਰਸ ਦੇ ਲਈ ਹੈ ਜਿਨ੍ਹਾਂ ਨੂੰ ਜਿਹੜੇ ਔਨ ਨਾਰਮਲ ਫਿਜ਼ੀਕਲ ਵੱਡੇ ਬੈਂਕ ਹੈ ਨਾ, ਉਹਨਾਂ ਤੋਂ ਵੀ ਲੋਨ ਬੜੇ ਆਰਾਮ ਨਾਲ ਮਿਲ ਜਾਏ। ਹੁਣ ਜੇਕਰ ਮੰਥਲੀ ਸੈਲਰੀ ਦੀ ਗੱਲ ਕਰੀਏ ਤਾਂ Airtel ਤੇ ਕ੍ਰੈਡਿਟ ਬੀ, ਉਹਦੇ ਲਈ ਤੁਹਾਡੀ ਜਿਹੜੀ ਮੰਥਲੀ ਸੈਲਰੀ ਉਹ ਪੰਦਰਾਂ ਹਜ਼ਾਰ ਹੋਣੀ ਚਾਹੀਦੀ ਹੈ, ਨਾਵੀ ਦੇ ਲਈ ਪੱਚੀ ਹਜ਼ਾਰ ਤੱਕ ਹੋਣੀ ਚਾਹੀਦੀ ਹੈ। ਲੇਜ਼ੀ ਪੇ ਤੇ ਮਨੀ ਟੈਪ ਦੀ ਗੱਲ ਕਰੀਏ ਤਾਂ ਤੀਹ ਹਜ਼ਾਰ ਘੱਟੋ ਘੱਟ ਮੰਥਲੀ ਸੈਲਰੀ ਹੋਣੀ ਚਾਹੀਦੀ ਹੈ। ਚਲੋ ਹੁਣ ਆਪਾਂ ਦੇਖਦੇ ਹਾਂ ਵੀ ਇਹਨਾਂ ਕੰਪਨੀਆਂ ਦੇ ਵਿੱਚ ਲੋਨ ਲਈ ਤੁਸੀਂ ਅਪਲਾਈ ਕਿਵੇਂ ਕਰਨਾ ਤਾਂ ਤੁਹਾਨੂੰ ਕਿੰਨਾ ਕੁ ਜਲਦੀ ਲੋਨ ਮਿਲ ਸਕਦਾ ਹੈ। ਹੁਣ ਇਹਨਾਂ ਸਾਰੀਆਂ ਇੰਸਟੈਂਟ ਲੋਨ ਐਪਸ ਦੇ ਵਿੱਚ ਅਪਲਾਈ ਤਾਂ ਤੁਸੀਂ ਆਨਲਾਈਨ ਹੀ ਕਰਨਾ ਹੈ ਤੇ ਪੈਸਾ ਵੀ ਆਨਲਾਈਨ ਹੀ ਤੁਹਾਡੇ ਅਕਾਊਂਟ ਦੇ ਵਿੱਚ ਕ੍ਰੈਡਿਟ ਹੋ ਜਾਏਗਾ। ਹੁਣ ਕੁਝ ਕੁਝ ਐਪਸ ਨੇ ਜਿਵੇਂ ਕਿ ਨਾਵੀ, ਲੇਜ਼ੀ ਪੇ, ਐਮ ਪਾਕਟ, ਜਿੱਥੇ ਤੁਹਾਨੂੰ ਪੈਸਾ ਵਿਦ ਇਨ ਮਿੰਟਸ ਹੀ ਮਿਲ ਜਾਂਦਾ ਹੈ, ਤੇ ਕੁਝ ਕੁਝ ਐਪਸ ਐਦਾਂ ਦੀਆਂ ਨੇ ਜਿਵੇਂ ਕਿ Airtel Flexi, Money Tap, ਜਿੱਥੇ ਤੁਹਾਨੂੰ ਪੈਸਾ ਮਿਲਣ ਦੇ ਲਈ ਇੱਕ ਤੋਂ ਦੋ ਦਿਨ ਲੱਗ ਜਾਂਦੇ ਆ। ਸੱਚ ਦੱਸਾਂ ਤਾਂ ਲੋਨ ਕਿੰਨੀ ਜਲਦੀ ਮਿਲੇਗਾ, ਕਿੰਨਾ ਲੇਟ ਮਿਲੇਗਾ, ਇਹ ਡਿਪੈਂਡ ਕਰਦਾ ਹੈ ਵੀ ਤੁਹਾਡਾ ਸਿਬਲ ਸਕੋਰ ਕਿੱਦਾਂ ਦਾ ਹੈ, ਤੁਹਾਡੇ ਡਾਕੂਮੈਂਟ ਕਿੰਨੇ ਕੁ ਸਹੀ ਹੈ, ਤੁਸੀਂ ਪਹਿਲਾਂ ਕੋਈ ਡਿਫਾਲਟ ਤਾਂ ਨਹੀਂ ਕੀਤਾ ਹੋਇਆ, ਇਹਨਾਂ ਸਾਰੀਆਂ ਚੀਜ਼ਾਂ ਤੇ। ਤੁਹਾਡਾ ਕੇਸ ਜਿੰਨਾ ਸਿੰਪਲ ਹੋਏਗਾ, ਪੈਸਾ ਤੁਹਾਨੂੰ ਉਨਾ ਜਲਦੀ ਮਿਲੇਗਾ। ਹੁਣ ਇੱਥੇ ਮੈਂ ਇੱਕ ਚੀਜ਼ ਮੈਂਸ਼ਨ ਕਰਨੀ ਚਾਹੁੰਦਾ ਵੀ ਇਹ ਸਾਰੀ ਇਨਫੋਰਮੇਸ਼ਨ ਨਾ ਸਾਡੀ ਟੀਮ ਨੇ ਖੋਦ-ਖੋਦ ਕੇ ਕੱਢ ਕੇ ਲਿਆਂਦੀ ਹੈ ਤਾਂ ਕਿ ਸਿਰਫ ਛੇ ਸੱਤ ਮਿੰਟਾਂ ਦੇ ਵਿੱਚ ਤੁਹਾਨੂੰ ਵਧੀਆ ਤੇ ਲੇਟੈਸਟ ਇਨਫੋਰਮੇਸ਼ਨ ਮਿਲ ਸਕੇ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰ ਦਿਓ, "This is the best video on instant loan app." ਇੰਨੀ ਕੁ ਚੀਜ਼ ਸਾਡੀ ਮਿਹਨਤ ਸਕਸੈਸਫੁਲ ਹੋ ਜਾਏਗੀ। ਤੇ ਚਲੋ ਫਿਰ ਹੁਣ ਆਪਾਂ ਲਾਸਟ ਦੇ ਵਿੱਚ ਇਹਨਾਂ ਐਪਸ ਨੇ ਰੇਟਿੰਗ ਦੇਖ ਲੈਂਦੇ ਹਾਂ, ਜਿੱਥੋਂ ਤੁਹਾਨੂੰ ਪੂਰੀ ਕਹਾਣੀ ਕਲੀਅਰ ਹੋ ਜਾਏਗੀ। ਇੱਥੇ ਆਲਮੋਸਟ ਸਾਰੀਆਂ ਹੀ ਐਪਸ ਦੀ ਜਿਹੜੀ ਰੇਟਿੰਗ ਹੈ ਉਹ ਚਾਰ ਤੋਂ ਉੱਪਰ ਹੈ ਤੇ ਡਾਊਨਲੋਡਸ ਵੀ ਅੱਛੇ ਖਾਸੇ ਹੈ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ, ਸਿਰਫ ਇੱਕ ਪਾਕਟਲੀ ਐਪ ਐਦਾਂ ਦੀ ਹੈ ਜਿਹੜੀ ਮਾਰਕੀਟ ਦੇ ਵਿੱਚ ਕਾਫੀ ਨਵੀਂ ਹੈ, ਇਸੇ ਕਰਕੇ ਉਹਦੇ ਡਾਊਨਲੋਡਸ ਥੋੜੇ ਜਿਹੇ ਘੱਟ ਹੈ। ਐਪਲ ਐਪ ਸਟੋਰ ਤੇ ਦੇਖੋਗੇ ਤਾਂ ਥੋੜੀ ਜਿਹੜੀ ਉਹਦੀ ਰੇਟਿੰਗ ਆ ਉਹ ਵੀ ਘੱਟ ਹੈ। ਬਾਕੀ ਐਮ ਪਾਕਟ ਦੀ ਗੱਲ ਕਰਾਂ ਤਾਂ ਉਹਦੀ ਤਾਂ ਐਪਲ ਦੀ ਐਪ ਹੀ ਨਹੀਂ ਹੈ, ਸਿਰਫ ਐਂਡਰੋਇਡ ਦੀ ਹੀ ਐਪ ਹੈ।
ਹੁਣ ਇਹਦੇ ਨਾਲ ਨਾਲ ਨਾ ਆਪਾਂ ਇਹਨਾਂ ਕੰਪਨੀਆਂ ਦੀ ਕਸਟਮਰ ਸਪੋਰਟ ਵੀ ਦੇਖ ਹੀ ਲੈਂਦੇ ਹਾਂ, ਜਿਹਦੇ ਨਾਲ ਸਾਡੀ ਜਿਹੜੀ ਕਨਵਰਸੇਸ਼ਨ ਆ ਉਹਦਾ ਕਨਕਲੂਡ ਹੋ ਜਾਏਗਾ, ਕਿਉਂਕਿ ਅਸੀਂ ਬਹੁਤ ਸਾਰੇ ਕੇਸਸ ਦੇ ਵਿੱਚ ਦੇਖਿਆ ਵੀ ਇਹ ਜਿਹੜੀਆਂ ਕੰਪਨੀਆਂ ਨੇ ਪੁੱਠੇ ਸਿੱਧੇ ਚਾਰਜੇਸ ਲਾਉਂਦੀਆਂ ਰਹਿੰਦੀਆਂ ਨੇ, ਤਾਂ ਇਦਾਂ ਦੇ ਟਾਈਮ ਤੇ ਕਸਟਮਰ ਸਪੋਰਟ ਦੀ ਬੜੀ ਜ਼ਰੂਰਤ ਪੈਂਦੀ ਹੈ। ਆਈਡੀਅਲੀ ਤੁਹਾਨੂੰ ਉਸੇ ਕੰਪਨੀ ਨੂੰ ਪ੍ਰੈਫਰ ਕਰਨਾ ਚਾਹੀਦਾ ਜਿਹੜੀ ਕਿ ਦੋਨੋਂ ਫੋਨ ਤੇ ਤੇ ਈਮੇਲ ਤੇ ਸਪੋਰਟ ਦਿੰਦੀ ਹੋਵੇ। ਤੇ ਅਸੀਂ ਦੇਖ ਸਕਦੇ ਹਾਂ ਵੀ ਇਦਾਂ ਦੀਆਂ ਸਿਰਫ ਤਿੰਨ ਐਪਸ ਨੇ ਜਿਹੜੀਆਂ ਕਿ ਮਨੀ ਟੈਪ, ਐਮ ਪਾਕਟ ਤੇ ਪਾਕਟਲੀ, ਜੋ ਸਿਰਫ ਈਮੇਲ ਦੀ ਸਪੋਰਟ ਦਿੰਦੀਆਂ ਨੇ। ਬਾਕੀ ਸਾਰੀਆਂ ਐਪਸ ਜਾਂ ਤਾਂ ਤੁਹਾਨੂੰ ਫੋਨ ਦੀ ਸਪੋਰਟ ਜਾਂ ਫਿਰ ਚੈਟਬੋਟ ਦੀ ਵੀ ਸਪੋਰਟ ਦਿੰਦੀਆਂ ਨੇ। ਹੁਣ ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਵੀ ਇੰਨੀਆਂ ਸਾਰੀਆਂ ਐਪਸ ਦੇ ਵਿੱਚੋਂ ਕੋਈ ਇੱਕ ਬੈਸਟ ਇੰਸਟੈਂਟ ਲੋਨ ਐਪ ਕੱਢਣਾ ਕਾਫੀ ਮੁਸ਼ਕਲ ਕੰਮ ਹੈ। ਸੱਚ ਦੱਸਾਂ ਤਾਂ ਆਨਸਰ ਹੈ ਜਿਹੜਾ ਉਹ ਹਰ ਇੱਕ ਕਸਟਮਰ ਦੇ ਹਿਸਾਬ ਨਾਲ ਚੇਂਜ ਹੋ ਜਾਏਗਾ। ਹੁਣ ਇਹ ਹਰ ਇੱਕ ਨੂੰ ਦੇਖਣਾ ਪੈਣਾ ਵੀ ਉਹਨਾਂ ਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਉਹਨਾਂ ਲਈ ਬੈਸਟ ਐਪ ਕਿਹੜੀ ਹੈ। ਬਾਕੀ ਐਜ਼ you can see ਕਿ ਬਹੁਤ ਸਾਰੇ ਐਫਰਟ ਲੱਗੇ ਇਸ ਵੀਡੀਓ ਨੂੰ ਬਣਾਉਣ ਦੇ ਲਈ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਨਾ ਨਾ ਭੁੱਲਣਾ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.